ਬਾਹਰੋਂ ਇੱਕ ਕੋਠੀ ਲੱਗਦੀ ਹੈ, ਅਸਲ 'ਚ ਇਹ ਦੋ ਕੋਠੀਆਂ ਜੀ। ਤੇ
ਤਾਂ ਮੰਨ ਕੇ ਚਲੋ ਵੀ ਚੌੜਾਈ ਆ ਗਈ ਕੋਠੀ ਦੀ, ਉਹਦੇ ਨਾਲ ਥੋੜੀ ਲੁੱਕ ਵਾਈਜ਼ ਵੀ ਸੋਹਣੀ ਲੱਗਦੀ ਹੈ ਜੀ ਕੋਠੀ।
ਬਿਲਕੁਲ ਬਾਈ, 70 ਫੁੱਟ ਚੌੜਾਈ ਬਹੁਤ ਘੱਟ ਕੋਠੀਆਂ ਦੀ ਹੁੰਦੀ ਹੈ। ਤੇ ਖਰਚਾ ਬਾਈ ਜੇ ਕਿੰਨਾ ਆ ਗਿਆ ਹੁਣ ਤੱਕ? ਇੱਕ ਕੋਠੀ ਦਾ ਖਰਚਾ ਦੱਸ ਦਿਓ।
ਚਲੋ 23, ਸਾਢੇ ਬਾਈ, 23 ਲੱਖ ਰੁਪਈਆ।
ਏਰੀਆ ਸਰ ਇਹਦਾ ਤਕਰੀਬਨ ਦੋਨਾਂ ਦਾ 5000 ਸਕੁਅਰ ਫੁੱਟ ਬਣਦਾ ਹੈਗਾ ਜੀ।
ਜੇ ਦੋ ਭਰਾਵਾਂ ਨੇ ਕੋਠੀਆਂ ਬਣਾਉਣੀਆਂ ਹੋਣ ਇਕੱਠੀਆਂ, ਤਾਂ ਬਾਈ ਇਹ ਡਿਜ਼ਾਈਨ ਤੁਹਾਡੇ ਵਾਸਤੇ ਬਹੁਤ ਸੋਹਣਾ ਹੈਗਾ।
ਜੀ ਸਰ ਹੋਰ ਆ, ਜਿੱਦਾਂ ਮੰਨ ਕੇ ਚਲੋ ਵਾਸ਼ ਬੇਸਿਨ ਆ ਗਿਆ ਤੇ ਪੂਜਾ ਰੂਮ ਆ ਗਿਆ, ਇਹਨਾਂ ਦੀਆਂ ਸਲੈਬਾਂ ਆਪਾਂ ਡਾਊਨ ਰੱਖੀਆਂ ਹੋਈਆਂ ਨੇਗੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ, ਮੰਨ ਕੇ ਚਲੋ ਉਹਦਾ ਆਪਾਂ ਇਨਸਾਈਡ ਕਿੱਟ ਵਾਸ਼ ਵਾਲੀ ਸਾਈਡ ਯੂਜੇਬਲ ਕਰ ਸਕਦੇ ਹੈਗੇ।
ਕਹਿਣ ਦਾ ਮਤਲਬ ਬਾਈ ਉਧਰ ਬਰਤਨ ਨੂੰ ਜਗ੍ਹਾ ਰੱਖੀ ਹੋਈ ਹੈ?
ਹਾਂ, ਬਰਤਨ ਨੂੰ ਜਗ੍ਹਾ ਰੱਖੀ ਹੋਈ।
ਇੱਥੇ ਵੀ ਬਰਤਨ
ਇਹਦੇ ਵੀ, ਹਾਂਜੀ ਹਾਂਜੀ, ਬਾਥਰੂਮ ਵਾਲੀ ਸਾਈਡ ਆਪਾਂ ਉਧਰ ਰੱਖੀ ਹੋਈ ਹੈਗੀ।
ਬਾਈ ਸਫਾਈ ਬਹੁਤ ਹੈ ਵੈਸੇ ਕੋਠੀ ਤੇ। ਅੱਜ ਇੱਕ ਬਹੁਤ ਹੈਵੀ ਲੁੱਕ ਦੀ ਤੁਸੀਂ ਕੋਠੀ ਦੇਖ ਰਹੇ ਹੋ, ਜਿਹੜੀ ਕਿ ਬਾਹਰੋਂ ਇੱਕ ਕੋਠੀ ਲੱਗਦੀ ਹੈ, ਅਸਲ 'ਚ ਇਹ ਦੋ ਕੋਠੀਆਂ ਜੀ। ਤੇ ਜਿਹੜੇ ਆਰਕੀਟੈਕਟ ਭਰਾ ਨੇ ਇਹ ਡਿਜ਼ਾਈਨ ਕੀਤਾ, ਉਹ ਆਪਣੇ ਨਾਲ ਮੌਜੂਦ ਨੇ ਬਾਈ ਹੋਰੀ, ਤੇ ਜਿਹੜੇ ਭਰਾ ਦੀ ਕੋਠੀ ਹੈ ਉਹ ਵੀ ਆਪਣੇ ਨਾਲ ਮੌਜੂਦ ਨੇ, ਤੇ ਗੱਲਬਾਤ ਕਰਾਂਗੇ ਆਪਾਂ। ਤੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਆਰਕੀਟੈਕਟ ਆਪਣੇ ਨਾਲ ਮੌਜੂਦ ਹੈ ਜੀ। ਬਾਈ ਆਪਣਾ ਫਰਮ ਦਾ ਨਾਮ ਤੇ ਆਪਣਾ ਕਿੱਥੇ ਕਿੱਥੇ ਆਪਣੇ ਆਫਿਸ ਹੈਗੇ, ਉਹ ਜ਼ਰੂਰ ਦੱਸੋ ਜੀ।
ਹਾਂਜੀ ਜੀ, ਆਪਣੀ ਫਰਮ ਦਾ ਨਾਮ ਹੈਗਾ ਸਰ ਨੈਕਸਟ ਆਰਕੀਟੈਕਟ ਜੀ।
ਨੈਕਸਟ।
ਹਾਂਜੀ ਹਾਂਜੀ, ਫਿਰ ਆਪਣੇ ਲੋਕੇਸ਼ਨ ਆ ਜਿੱਦਾਂ ਮਾਨਸਾ ਤੇ ਤਲਵੰਡੀ ਸਾਬੋ, ਬਠਿੰਡਾ, ਤਿੰਨ ਜਗ੍ਹਾ ਆਪਣੇ ਆਫਿਸ ਨੇ ਸਰ।
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਇਹ ਡਿਜ਼ਾਈਨ ਬਾਰੇ ਦੱਸੋ ਜਿਹੜਾ ਤੁਸੀਂ ਬਾਹਰੋਂ ਬਹੁਤ ਸੋਹਣਾ ਫਰੰਟ ਐਲੀਵੇਸ਼ਨ ਹੈ, ਆਪਾਂ ਇਹਦੇ ਬਾਰੇ ਅੰਦਰ ਤੋਂ ਵੀ ਜਾਣਾਂਗੇ ਕਿੱਥੇ ਕਿੱਥੇ ਕੀ ਕੀ ਬਣਾਇਆ ਹੋਇਆ ਹੈ, ਤੇ ਖਰਚੇ ਦੀ ਗੱਲ ਵੀ ਬਾਈ ਹੋਰਾਂ ਨਾਲ ਕਰਾਂਗੇ ਜਿਨ੍ਹਾਂ ਦੀ ਇਹ ਕੋਠੀ ਹੈ। ਤੇ ਇੱਕ ਵਾਰੀ ਡਿਜ਼ਾਈਨ ਬਾਰੇ ਜਾਣਦੇ ਹਾਂ ਤੇ ਬਾਈ ਫਰੰਟ ਬਾਰੇ ਗੱਲਬਾਤ ਕਰਦੇ ਹਾਂ ਆਪਾਂ ਪਹਿਲਾਂ ਸ਼ੁਰੂ ਤੋਂ, ਜਦੋਂ ਬਾਈ ਹੋਰਾਂ ਨੇ ਤੁਹਾਡੇ ਕੋਲ ਆਏ ਡਿਜ਼ਾਈਨ ਵਾਸਤੇ, ਕਿਉਂਕਿ ਹਰ ਇੱਕ ਬੰਦਾ ਜਦੋਂ ਘਰ ਬਣਾਉਂਦਾ ਤਾਂ ਉਹ ਬੰਦਾ ਸੋਚਦਾ ਬਾਈ ਇਹਦੇ 'ਚ ਮੈਨੂੰ ਇੱਕ ਚੰਗਾ ਆਰਕੀਟੈਕਟ ਹੀ ਵਧੀਆ ਰਾਏ ਦੇ ਸਕਦਾ ਹਨਾ। ਤੇ ਸ਼ੁਰੂ ਤੋਂ ਬਾਈ ਇਹਦੇ ਤੇ ਚਾਨਣਾ ਪਾਇਓ।
ਇਹ ਤਾਂ ਸਰ ਸਾਨੂੰ ਜਦੋਂ ਸਾਰਾ ਆਪਣਾ ਕੋਲ ਆਏ ਸਾਡੇ ਨਾਲ ਇਹਨਾਂ ਨੂੰ ਰਿਕੁਆਇਰਮੈਂਟ ਨੋਟ ਕੀਤੀ, ਇਹਨਾਂ ਦਾ ਸਿਸਟਮ ਸੀਗਾ ਵੀ ਅਲੱਗ-ਅਲੱਗ ਰੱਖਣ ਦਾ ਜੀ ਦੋਨਾਂ ਕੋਠੀਆਂ ਦਾ।
ਠੀਕ ਹੈ, ਦੋ ਬਣਾਉਣੀਆਂ ਸੀ?
ਹਾਂ, ਦੋ ਕੋਠੀਆਂ ਬਣਾਉਣੀਆਂ ਸੀ, ਹਾਂ, ਵੀ ਅਲੱਗ ਇੱਕ ਅਲੱਗ ਰੱਖਣੀਆਂ, ਵੀ ਸੈਂਟਰ 'ਚ ਗੈਪ ਰੱਖਣਾ ਸੀਗਾ।
ਠੀਕ ਹੈ ਬਾਈ।
ਹਾਂਜੀ ਹਾਂਜੀ, ਫਿਰ ਆਪਾਂ ਇਹਨਾਂ ਨੂੰ ਜੁਆਇੰਟ ਦੀ ਸਲਾਹ ਦਿੱਤੀ ਵੀ ਤੁਸੀਂ
ਤੇ ਬਾਅਦ ਬਾਈ ਅੰਦਰ ਚੱਲ ਕੇ ਦਿਖਾਵਾਂਗੇ ਨਾਲੇ ਆਪਾਂ। ਠੀਕ ਹੈ ਜੀ।
ਤੇ ਸਰ ਇਹਦਾ ਆਪਾਂ ਸਾਂਝੀ ਕੰਧ ਨਾਲ ਵੀ ਆਪਣਾ ਮੇਨ ਚੀਜ਼ ਆ ਖਰਚੇ ਦੀ ਬਚਤ ਹੁੰਦੀ ਆ।
ਠੀਕ ਹੈ ਬਾਈ, ਨਾਲੇ ਕਹਿਣ ਦਾ ਮਤਲਬ ਵੀ ਜਿਵੇਂ ਇਹਦਾ ਫਰੰਟ ਹੈ ਚੌੜਾ ਬਹੁਤ ਹੈ, ਵੀ ਜੇ ਇਕੱਠੀਆਂ ਰੱਖਾਂਗੇ ਤਾਂ ਇੱਕ ਬਹੁਤ ਸੋਹਣਾ ਫਰੰਟ ਸਾਹਮਣੇ ਆਊਗਾ।
ਇਕੱਠੀ ਚੀਜ਼ ਨਾਲ ਵੀ ਇੱਕ ਛੋਟੀ ਕੋਠੀ ਵੀ ਹੋਵੇ, ਉਹਦੇ ਵੀ ਬਹੁਤ ਜ਼ਿਆਦਾ ਸੋਹਣੀ ਲੁੱਕ ਮਿਲਦੀ ਹੈ ਜੀ।
ਹਾਂਜੀ ਬਾਈ, ਏਰੀਆ ਦੀ ਗੱਲ ਕਰੀਏ ਕਿੰਨਾ ਹੈ?
ਏਰੀਆ ਸਰ ਇਹਦਾ ਤਕਰੀਬਨ ਦੋਨਾਂ ਦਾ 5000 ਸਕੁਅਰ ਫੁੱਟ ਬਣਦਾ ਹੈਗਾ ਜੀ, 2501 ਕੋਠੀ ਦਾ। ਹਾਂਜੀ ਹਾਂਜੀ।
2501 ਕੋਠੀ ਦਾ। ਤੇ ਬਾਈ ਜੇ ਆਪਾਂ ਇੱਕ ਗੱਲ ਕਰੀਏ 2500 ਸਕੁਅਰ ਫੁੱਟ ਦੀ ਜੇ ਇੱਕ ਕੋਠੀ ਹੁੰਦੀ, ਇੱਕ ਅਲੱਗ ਹੁੰਦੀ, ਇੱਕ ਅਲੱਗ ਹੁੰਦੀ, ਤਾਂ ਉਨੀ ਲੁੱਕ ਨਹੀਂ ਤੇ ਬਾਈ ਇੱਕ ਚੀਜ਼ ਹੋਰ ਹੈ, ਆਪਾਂ ਨਾਲ ਨਾਲ ਗੱਲਬਾਤ ਵੀ ਕਰਾਂਗੇ ਬਾਈ ਨਾਲ।
ਫਿਰ ਸਰ ਉਨੀ ਲੁੱਕ ਲੁੱਕ ਨਹੀਂ ਮਿਲਦੀ ਸਰ ਉਨੀ।
ਇੱਕ ਚੀਜ਼ ਹੈ ਵੀ ਜੇ ਦੋ ਭਰਾਵਾਂ ਨੇ ਕੋਠੀਆਂ ਬਣਾਉਣੀਆਂ ਹੋਣ ਇਕੱਠੀਆਂ, ਤਾਂ ਬਾਈ ਇਹ ਡਿਜ਼ਾਈਨ ਤੁਹਾਡੇ ਵਾਸਤੇ ਬਹੁਤ ਸੋਹਣਾ ਹੈਗਾ, ਤੁਸੀਂ ਇਦਾਂ ਦੀਆਂ ਬਣਾ ਸਕਦੇ ਹੋ, ਕਿਉਂਕਿ ਜੇ ਅਲੱਗ-ਅਲੱਗ ਬਣਾਓਗੇ 24 2400 ਸਕੁਅਰ ਫੁੱਟ, 25 2500, ਤਾਂ ਉਨੀ ਸੋਹਣੀ ਲੁੱਕ ਨਹੀਂ ਆਉਂਦੀ, ਜੋੜ ਕੇ ਬਹੁਤ ਆਉਂਦੀ ਹੈ ਹਨਾ।
ਉਨੀ ਸੋਹਣੀ look ਹਾਂਜੀ ਹਾਂਜੀ।
ਤੇ ਬਾਈ ਡਿਜ਼ਾਈਨ ਦੀ ਗੱਲਬਾਤ ਕਰਦੇ ਹਾਂ ਆਪਾਂ, ਪੋਰਚ ਦੇ ਵਿੱਚੋਂ ਐਂਟਰ ਹੋਏ ਹਾਂ, ਤੇ ਸਾਨੂੰ ਇਹ ਸਮਝਾਓ ਕਿੱਥੇ ਕਿੱਥੇ ਕੀ ਕੀ ਬਣਾਇਆ, ਜੇ ਡਾਇਮੈਂਸ਼ਨ ਦੱਸ ਸਕਦੇ ਹੋ ਤਾਂ ਉਹ ਵੀ ਜ਼ਰੂਰ ਦੱਸੋ ਜੀ। ਕਮਰਿਆਂ ਦੀ ਦੱਸ ਸਕਦੇ ਹੋ?
ਜਿੱਦਾਂ ਆਪਾਂ ਮੇਨ ਐਂਟਰ ਕਰਦੇ ਹਾਂ, ਆਪਾਂ ਐਂਟਰ ਕਰ ਦਿਆਂਗੇ, ਨਾਲ ਬਿਲਕੁਲ ਪੂਜਾ ਰੂਮ ਆ ਗਿਆ।
ਹਾਂਜੀ ਬਾਈ। ਠੀਕ ਹੈ ਜੀ।
ਹਾਂਜੀ ਹਾਂਜੀ, 4 ਬਾਈ 3 ਦੇ ਸਾਈਜ਼ ਹੈ ਸਰ ਇਹਦਾ।
ਠੀਕ ਹੈ ਬਾਈ।
ਹਾਂਜੀ ਹਾਂਜੀ, ਤੇ ਪੂਜਾ ਰੂਮ ਦੇ ਨਾਲ ਹੀ ਸਰ ਕਿਚਨ ਆ ਗਈ।
ਇੱਧਰ ਕਿਚਨ ਆ ਗਿਆ ਬਾਈ।
ਕਿਚਨ ਦੇ ਨਾਲ ਹੀ ਆਪਾਂ ਸਪੈਸ਼ਲੀ ਕਿੱਟ ਵਾਸ਼ ਰੱਖਿਆ ਹੋਇਆ ਹੈਗਾ।
ਠੀਕ ਹੈ ਬਾਈ।
ਹਾਂਜੀ ਹਾਂਜੀ, ਇਹਨੂੰ ਵੇਸਟੇਜ ਤੌਰ ਤੇ ਵਰਤ ਸਕਦੇ ਹੈਗੇ।
ਠੀਕ ਹੈ ਬਾਈ।
ਹਾਂਜੀ ਹਾਂਜੀ, ਤੇ ਆਪਣਾ ਉਹਦਾ ਪੋਰਚ ਵਾਲੀ ਸਾਈਡ ਡਰਾਇੰਗ ਰੂਮ ਆ ਗਿਆ ਜੀ।
ਤੇ ਇਹ ਬਾਈ ਰਾਈਟ ਸਾਈਡ ਆ ਗਿਆ।
ਹਾਂਜੀ ਹਾਂਜੀ ਸਰ।
ਇੱਥੋਂ ਆਪਾਂ ਐਂਟਰ ਹੋਏ ਸੀ ਲੈਫਟ ਸਾਈਡ ਤੇ, ਆਪਾਂ ਇੱਕ ਦਿਖਾਤਾ ਬਾਈ ਪੂਜਾ ਰੂਮ।
ਹਾਂਜੀ, ਪੂਜਾ ਰੂਮ, ਕਿਚਨ, ਕਿੱਟ ਵਾਸ਼ ਜੀ।
ਤੇ ਇਧਰਲੇ ਪਾਸੇ ਡਰਾਇੰਗ ਰੂਮ।
ਹਾਂ, ਡਰਾਇੰਗ ਰੂਮ।
ਇਹਦੀ ਬਾਈ ਕਿੰਨੀ ਡਾਇਮੈਂਸ਼ਨ ਹੈ?
ਇਹਦੀ ਸਰ ਹੈਗੀ ਮੰਨ ਕੇ ਚੱਲੋ ਜੀ ਆਪਣਾ 10 ਬਾਈ 11 ਦੇ ਕਰੀਬ ਜਾਂਦਾ।
10 ਬਾਈ 11 ਦੇ ਕਰੀਬ। ਆਈਡੀਆ ਜਿਹਾ ਦੱਸ ਦਿਓ ਬਾਈ ਇੱਕ ਵਾਰੀ ਹੈ ਨਾ।
ਉਹ ਤਾਂ ਜੀ ਸਭ ਦਾ ਅਲੱਗ-ਅਲੱਗ ਵੱਖਰਾ ਹੁੰਦਾ ਜੀ ਬੈੱਡਰੂਮ ਸਰ ਇਹਦੇ ਚ ਦੋ ਨੇ ਗਰਾਊਂਡ ਤੇ ਜੀ, ਇੱਕ ਉੱਪਰ ਹੈਗਾ ਜੀ।
ਤੇ ਬੈੱਡਰੂਮ ਕਿੰਨੇ ਆ ਬਾਈ ਇਹਦੇ ਚ? ਦੋ ਬੈੱਡਰੂਮ। ਇੱਧਰ ਬਾਈ ਪਹਿਲਾ ਬੈੱਡਰੂਮ ਹੈ?
ਹਾਂਜੀ, ਪਹਿਲਾ ਬੈੱਡਰੂਮ ਹੈ ਸਰ।
ਇੱਕ ਇਹ ਬੈੱਡਰੂਮ ਆ ਗਿਆ ਬਾਈ।
ਹਾਂਜੀ ਹਾਂਜੀ।
ਤੇ ਇੱਧਰ?
ਇਹਦੇ ਵਿੱਚ ਸਰ ਆਪਣਾ ਸਟੋਰ ਅਟੈਚ ਆ ਗਿਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੇ ਚ ਬਾਈ ਸਟੋਰ ਅਟੈਚ ਹੈਗਾ।
ਹਾਂਜੀ ਹਾਂਜੀ।
ਤੇ ਇਹ ਬਾਈ ਕਿੰਨਾ ਕੁ ਏਰੀਆ ਸਟੋਰ ਦਾ ਕਰੀਏ ਆਪਾਂ?
ਸਟੋਰ ਦਾ ਸਰ ਹੈਗਾ ਗਾ, ਮੰਨ ਕੇ ਜੋ ਵੀ ਆਪਾਂ ਇਧਰੋਂ 10 ਬਾਈ 8 ਦੇ ਕਰੀਬ ਆ ਜੀ ਇਹ।
10 ਬਾਈ 8 ਦੇ ਛੱਤੀ ਪਾਈ ਹੋਈ ਹੈ।
ਹਾਂਜੀ ਹਾਂਜੀ। ਕਿਚਨ ਦਾ ਕਿਚਨ ਵਾਲਾ ਸੇਮ ਹੀ ਹੈ ਸਾਈਜ਼ ਇਹ।
ਠੀਕ ਹੈ ਬਾਈ।
ਵਾਈਡ ਘੱਟ ਆ ਥੋੜਾ ਜਿਹਾ।
ਤੇ ਬਾਈ ਆਪਾਂ ਗੱਲਬਾਤ ਖਰਚੇ ਦੀ ਵੀ ਕਰਾਂਗੇ, ਬਾਈ ਹੋਰੀ ਆਪਣੇ ਨਾਲ ਨੇਗੇ ਜਿਹੜੇ ਭਰਾ ਦੀ ਇਹ ਕੋਠੀ ਹੈ। ਇੱਕ ਕੋਠੀ ਦੇ ਖਰਚੇ ਦੀ ਗੱਲ ਆਪਾਂ ਕਰਾਂਗੇ ਤੇ ਜੋੜ ਕੇ ਕਹਿਣ ਦਾ ਮਤਲਬ ਵੀ ਕਿੰਨਾ ਆਇਆ ਹੁਣ ਤੱਕ ਹੋਈਆਂ ਪਲਾਸਟਰ ਨੇ ਇਹ। ਹੋਰ ਬਾਈ ਕੋਈ ਕੰਮ ਨਹੀਂ ਹੋਇਆ ਨਾ ਅੱਗੇ?
ਹਾਂਜੀ ਹਾਂਜੀ ਸਰ।
ਅੱਗੇ ਦਾ ਕੰਮ ਬਾਕੀ ਹੈ।
ਪਲਾਸਟਰ ਤੱਕ।
ਪਲਾਸਟਰ ਤੱਕ ਬਾਈ ਹੋਰ ਦੱਸਣਗੇ ਆਪਾਂ ਨੂੰ ਕੀ ਕੀ ਇਹਦੇ 'ਚ ਯੂਜ਼ ਕੀਤਾ ਆਪਾਂ, ਕਿਹੜਾ ਕਿਹੜਾ ਮਟੀਰੀਅਲ ਵਰਤਿਆ, ਉਹ ਸਾਰੀ ਗੱਲਬਾਤ ਕਰਾਂਗੇ। ਤੇ ਬਾਈ ਡਿਜ਼ਾਈਨ ਬਾਰੇ ਸਾਰਾ ਦੱਸੀ ਚਲੋ ਸਾਨੂੰ। ਤੇ ਇੱਧਰ ਬਾਈ?
ਹਾਂਜੀ ਹਾਂਜੀ। ਇੱਧਰ ਸਰ ਆਪਣਾ ਵਾਸ਼ ਏਰੀਆ ਆ ਗਿਆ ਫਰੰਟ ਤੇ ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ। ਕਾਮਨ ਬਾਥਰੂਮ ਰੱਖਿਆ ਹੋਇਆ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ। ਗਰਾਊਂਡ ਤੇ ਇੱਕ ਬਾਥਰੂਮ ਹੀ ਆ ਗਿਆ ਜੀ।
ਠੀਕ ਹੈ, ਗਰਾਊਂਡ ਤੇ ਕਹਿੰਦਾ ਤਾਂ ਲੌਬੀ ਨਾਲ ਅਟੈਚ ਕਰਤਾ ਬਾਈ।
ਹਾਂਜੀ ਜੀ, ਲੌਬੀ ਨਾਲ ਅਟੈਚ ਆ ਗਿਆ ਜੀ।
ਤੇ ਇੱਧਰ ਦੂਜਾ
ਇੱਧਰ ਸਰ ਆਪਣਾ ਬੈੱਡਰੂਮ ਆ ਗਿਆ, ਕਾਮਨ ਆ ਗਿਆ ਜਿੱਦਾਂ।
ਠੀਕ ਹੈ ਬਾਈ।
ਬੈਕ ਸਾਈਡ ਵੀ ਦਰਵਾਜ਼ਾ ਆ ਗਿਆ ਇਹਦੇ।
ਠੀਕ ਹੈ। ਇਹਦੇ ਚ ਬਾਈ ਤੁਸੀਂ ਵਾਸ਼ਰੂਮ ਕਹਿਣ ਦਾ ਮਤਲਬ ਇੱਕ ਲੌਬੀ ਨਾਲ ਹੀ ਅਟੈਚ ਬੈੱਡਰੂਮਾਂ ਨਾਲ?
ਵੀ ਇੱਕ ਲੌਬੀ ਨਾਲ ਵੀ ਅਟੈਚ ਰੱਖਿਆ ਹੋਇਆ ਜੀ। ਨਹੀਂ, ਬੈੱਡਰੂਮ ਨਾਲ ਅਟੈਚ ਨਹੀਂ, ਵੈਸੇ ਕਰ ਸਕਦੇ ਹਾਂ ਜੀ ਆਪਾਂ ਦੂਜਾ ਬੈੱਡਰੂਮ ਨਾਲ ਵੀ ਕਰਨਾ ਹੋਵੇ।
ਠੀਕ ਹੈ।
ਪਰ ਇਹਨਾਂ ਦੀ ਕਾਮਨ ਦੀ ਰਿਕੁਆਇਰ ਸੀਗੀ।
ਠੀਕ ਹੈ, ਰਿਕੁਆਇਰਮੈਂਟ ਇਹ ਸੀਗੀ ਵੀ ਆਪਾਂ ਕਾਮਨ ਰੱਖਾਂਗੇ ਤੇ ਦੋਨੇ ਬੈੱਡਰੂਮਾਂ ਨਾਲ, ਵੈਸੇ ਇਹ ਲੌਬੀ ਨਾਲ ਵੀ ਅਟੈਚ ਹੋ ਗਿਆ, ਬੈੱਡਰੂਮਾਂ ਤੋਂ ਵੀ ਹਨਾ ਵਰਤ ਸਕਦੇ।
ਵੀ ਆਪਾਂ ਕਾਮਨ ਹੀ ਹਾਂਜੀ। ਇੱਕ ਚੀਜ਼ ਸਰ ਹੋਰ ਆ, ਜਿੱਦਾਂ ਮੰਨ ਕੇ ਚਲੋ ਵਾਸ਼ ਬੇਸਿਨ ਆ ਗਿਆ ਤੇ ਪੂਜਾ ਰੂਮ ਆ ਗਿਆ, ਇਹਨਾਂ ਦੀਆਂ ਸਲੈਬਾਂ ਆਪਾਂ ਡਾਊਨ ਰੱਖੀਆਂ ਹੋਈਆਂ ਨੇਗੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ। ਮੰਨ ਕੇ ਚਲੋ ਉਹਦਾ ਆਪਾਂ ਇਨਸਾਈਡ ਕਿਟ ਵਾਸ਼ ਵਾਲੀ ਸਾਈਡ ਯੂਜੇਬਲ ਕਰ ਸਕਦੇ ਹਾਂਗੇ।
ਕਹਿਣ ਦਾ ਮਤਲਬ ਬਾਈ ਉਧਰ ਬਰਤਨ ਨੂੰ ਜਗ੍ਹਾ ਰੱਖੀ ਹੋਈ ਇੱਥੇ ਵੀ ਬਰਤਨ?
ਹਾਂ, ਬਰਤਨ ਨੂੰ ਜਗ੍ਹਾ ਰੱਖੀ ਹੋਈ। ਇਹਦੇ ਵੀ ਹਾਂਜੀ ਹਾਂਜੀ, ਬਾਥਰੂਮ ਵਾਲੀ ਸਾਈਡ ਆਪਾਂ ਉਧਰ ਰੱਖੀ ਹੋਈ ਹੈਗੀ।
ਬਾਈ ਇੱਧਰ ਦਿਖਾ ਦਿਓ ਅੰਦਰ।
ਇਨਸਾਈਡ ਹਾਂਜੀ।
ਤੇ ਕਹਿਣ ਦਾ ਮਤਲਬ ਬਾਈ ਇਹ ਵਿੰਡੋ ਵਗੈਰਾ ਲੱਗ ਕੇ ਅੰਦਰਲੇ ਪਾਸੋਂ ਆਪਾਂ ਜੇ ਇੱਥੇ ਗੱਲ ਕਰੀਏ ਕੋਈ ਵੀ ਸਮਾਨ ਵਗੈਰਾ ਨਾਲੇ ਬਾਈ ਇਹ ਇੱਕ ਚੀਜ਼ ਹੋਰ ਹੈ, ਸੋਹਣਾ ਵੀ ਲੱਗਦਾ ਹੈ, ਇੱਥੇ ਲਾਈਟਿੰਗ ਵਗੈਰਾ ਵੀ ਕਰ ਸਕਦੇ।
ਹਾਂ, ਕੋਈ ਵੀ ਸਮਾਨ ਵਗੈਰਾ ਪ੍ਰਛੱਤੀ ਤੌਰ ਤੇ। ਹਾਂਜੀ, ਲਾਈਟਿੰਗ ਵਗੈਰਾ, ਕਿਉਂਕਿ ਜੇ ਆਪਾਂ ਜ਼ਿਆਦਾ ਹਾਈਟ ਦੀ ਜਾਂਦੇ ਵਧੀਆ ਵੀ ਨਹੀਂ ਲੱਗਦੀ ਚੀਜ਼।
ਠੀਕ ਹੈ। ਤੇ ਬਾਈ ਇੱਧਰ ਆਪਾਂ ਉੱਪਰ ਚੱਲ ਕੇ ਦਿਖਾਵਾਂਗੇ।
ਹਾਂਜੀ ਹਾਂਜੀ।
ਤੇ ਲੌਬੀ ਦਾ ਸਾਈਜ਼ ਕਿੰਨਾ 17 ਬਾਈ 22 ਦੇ ਕਰੀਬ ਹੈਗਾ।
ਹੈਗਾ 17 ਬਾਈ 22 ਦੇ ਕਰੀਬ ਜੀ।
ਠੀਕ ਹੈ ਬਾਈ। ਤੇ ਬਾਈ ਹੋਰਾਂ ਨਾਲ ਵੀ ਗੱਲਬਾਤ ਆਪਾਂ ਕਰਦੇ ਹਾਂ ਡਿਜ਼ਾਈਨ ਬਾਰੇ, ਉੱਪਰ ਜਾ ਕੇ ਬਾਈ ਹੋਰਾਂ ਨਾਲ ਹੋਰ ਵੀ ਗੱਲਬਾਤ ਕਰਾਂਗੇ। ਤੇ ਬਾਈ ਇਹਦੇ 'ਚ ਜੇ ਆਪਾਂ ਗੱਲ ਕਰੀਏ ਤੇ ਆਪਾਂ ਖੜੇ ਕਿਹੜੇ ਪਿੰਡਾਂ ਦੇ ਬਾਈ, ਕੀ ਨਾਮ ਆਪਣਾ?
ਵੀਰੇ ਆਪਾਂ ਜਵਾਹਰਕੇ ਪਿੰਡ ਖੜੇ ਆ।
ਹਾਂਜੀ ਬਾਈ।
ਮੇਰਾ ਨਾਮ ਕੁਲਦੀਪ ਸਿੰਘ ਹੈ।
ਕੁਲਦੀਪ ਸਿੰਘ। ਤੇ ਬਾਈ ਬਹੁਤ ਸੋਹਣੇ ਡਿਜ਼ਾਈਨ ਦੀਆਂ ਤੁਸੀਂ ਕੋਠੀਆਂ ਬਣਾਈਆਂ, ਪਹਿਲਾਂ ਤਾਂ ਤੁਹਾਨੂੰ ਮੁਬਾਰਕ ਬਹੁਤ ਬਹੁਤ। ਤੇ ਇੱਕ ਬਾਈ ਇਹਦੇ 'ਚ ਸਾਨੂੰ ਇਹ ਦੱਸਿਓ ਵੀ ਜੇ ਆਪਾਂ ਮਟੀਰੀਅਲ ਦੀ ਗੱਲ ਕਰੀਏ, ਜਦੋਂ ਤੁਸੀਂ ਸਟਾਰਟ ਕੀਤਾ ਹੈ ਨਾ, ਉਹ ਜਿੰਨਾ ਕੁ ਬਣ ਗਿਆ ਸਾਰਾ ਪਲਸਤਰ ਹੋ ਗਿਆ ਇਹ, ਅੱਗੇ ਤੋਂ ਜਿਹੜਾ ਕੰਮ ਹੋਣਾ ਉਹ ਬਾਅਦ ਦੇ ਵਿੱਚ ਹੋਣਾ, ਉਹ ਜਿੰਨਾ ਵੀ ਆਪਾਂ ਕਰਵਾਵਾਂਗੇ, ਕਿੰਨਾ ਮਰਜ਼ੀ ਮਹਿੰਗਾ ਕਰਵਾ ਲਓ, ਕਿੰਨਾ ਮਰਜ਼ੀ ਸਸਤਾ ਕਰਵਾ ਲਓ, ਹਨਾ। ਟਾਇਲ ਦੀ ਗੱਲ ਆ ਜਾਂਦੀ ਹੈ, ਟਾਇਲ ਮਹਿੰਗੀ ਵੀ ਲਾ ਸਕਦੇ ਹਾਂ, ਥੋੜੀ ਸਸਤੀ ਵੀ ਲਾ ਸਕਦੇ ਹਾਂ। ਉੱਥੋਂ ਲੱਕੜ ਦਾ ਕੰਮ ਉਹ ਬਾਈ ਉਹ ਬਾਅਦ ਦੀਆਂ ਗੱਲਾਂ ਨੇ। ਤੇ ਹੁਣ ਤੱਕ ਬਾਈ ਇਹਦੇ ਤੇ ਖਰਚੇ ਦੀ ਜੇ ਆਪਾਂ ਗੱਲਬਾਤ ਕਰੀਏ, ਪਹਿਲਾਂ ਮਟੀਰੀਅਲ ਦੱਸੋ ਕੀ ਕੀ ਯੂਜ਼ ਕੀਤਾ?
ਸੀਮੈਂਟ ਵਗੈਰਾ ਜਿਵੇਂ ਜੇਕੇ ਵਗੈਰਾ ਦਾ ਹੋ ਗਿਆ।
ਜੇਕੇ ਵਗੈਰਾ ਦਾ ਸੀਮੈਂਟ ਵਰਤਿਆ ਵੀਰੇ। ਤੇ ਇੱਟ ਬਾਈ ਸਾਰੀ ਇੱਕ ਨੰਬਰ ਲਾਈ?
ਇੱਕ ਨੰਬਰ ਇੱਟ ਵੀਰੇ, ਨਿਉਆਂ ਤੋਂ ਲੈ ਕੇ ਉੱਪਰ ਹਾਂ।
ਨਿਉਆਂ ਤੋਂ ਲਾ ਕੇ। ਤੇ ਬਾਈ ਇੱਕ ਚੀਜ਼ ਹੋਰ ਦੇਖ ਰਹੇ ਆ, ਕੋਠੀ ਨੂੰ ਪਲਸਤਰ ਨੂੰ ਕਿੰਨਾ ਟਾਈਮ ਹੋ ਗਿਆ?
ਪਲਸਤਰ ਨੂੰ ਹੋ ਗਏ 6-7 ਮਹੀਨੇ ਹੋ ਗਏ।
6-7 ਮਹੀਨੇ ਹੋ ਗਏ। ਤੇ ਕੰਮ ਸੋਹਣਾ ਹੋਇਆ ਬਾਈ। ਮਿਸਤਰੀ ਕਿਹੜੇ ਸੀ ਭਰਾ?
ਮਿਸਤਰੀ ਵੀਰੇ ਜਵਾਰਕਿਆਂ ਤੋਂ ਹੀ ਹੈ।
ਜਵਾਰਕਿਆਂ ਤੋਂ ਹੀ ਹੈ। ਬਾਈ ਉਹਦਾ ਨਾਮ ਵੀ ਦੱਸ ਦਿਓ।
ਬਾਈ ਦਾ ਨਾਮ ਕਮਲਜੀਤ।
ਕਮਲਜੀਤ, ਠੀਕ ਹੈ ਬਾਈ।
ਤੇ ਬਾਈ ਇਹਦੇ ਚ ਸਰੀਆ ਕਿਹੜਾ ਯੂਜ਼ ਕੀਤਾ ਆਪਾਂ?
ਸਰੀਆ ਵੀਰੇ ਜਿੰਦਲ ਪੈਂਥਰ ਵੀ ਪਾਇਆ ਤੇ ਟਾਟਾ ਦਾ ਵੀ ਪਾਇਆ।
ਤੇ ਛੱਤ 'ਚ ਵੀ ਉਹੀ ਪਾਇਆ, ਬੀਮਾਂ ਜਿੱਥੇ ਵੀ ਤੁਸੀਂ ਡਿਜ਼ਾਈਨ ਬਣਵਾਇਆ ਇਸ ਕੋਠੀ ਦਾ, ਨਕਸ਼ਾ ਬਣਾਉਣ ਦੀ ਆਪਾਂ ਸੋਚਦੇ ਹਾਂ, ਤੇ ਉਹਦੇ ਵਾਸਤੇ ਬਾਈ ਜਦੋਂ ਤੁਸੀਂ ਬਾਈ ਹੋਰਾਂ ਕੋਲੇ ਗਏ, ਤੁਹਾਨੂੰ ਕੋਈ ਨਵਾਂ ਸੁਜੈਸ਼ਨ ਕੀਤੀ ਹੋਵੇ ਜਾਂ ਤੁਹਾਡੇ ਨਕਸ਼ਾ ਪਹਿਲੀ ਵਾਰੀ ਪਸੰਦ ਆ ਗਿਆ ਸੀ?
ਨਹੀਂ, ਅਸੀਂ ਪਹਿਲਾਂ ਨਾ ਦੋ ਕੋਠੀਆਂ ਬਣਾਉਣੀਆਂ ਸੀਗੀਆਂ।
ਅੱਛਾ, ਦੋ ਦੋ ਹੁਣ ਵੀ ਨੇ ਬਾਈ ਇਹ ਜਿਵੇਂ ਜੁੜੀਆਂ ਹੋਈਆਂ?
ਹਾਂ, ਪਹਿਲਾਂ ਸਾਈਡ ਤੇ ਅੱਡੋ ਅੱਡ।
ਅੱਛਾ, ਅਲੱਗ-ਅਲੱਗ ਏਰੀਆ ਛੱਡ ਕੇ ਬਣਾਉਣੀਆਂ ਸੀ।
ਠੀਕ। ਇਹ ਫਿਰ ਬਾਈ ਹੋਰਾਂ ਨੇ ਸਾਨੂੰ ਦੱਸਿਆ ਵੀ ਤੁਸੀਂ ਇੱਕ ਕੋਠੀ ਬਣਾ ਲਓ, ਬਣਾ ਦੋ ਹੀ ਜਾਣਗੀਆਂ, ਬਸ ਵੀ ਜੋੜ ਕੇ ਬਣਾ ਲਓ।
ਜੋੜ ਕੇ ਬਣਾ ਲਓ, ਜਿਵੇਂ ਕਿ ਆਹ ਬਾਈ ਦੀਵਾਰ ਆ ਗਈ ਸਾਂਝੀ।
ਜਿਵੇਂ ਕਿ
ਹਾਂ, ਸੈਂਟਰ ਵਾਲੀ ਬਾਈ ਦੀਵਾਰ ਸਾਂਝੀ ਆ ਗਈ। ਇਹ ਦੋਨੇ ਜੇ ਤੁਸੀਂ ਅਲੱਗ-ਅਲੱਗ ਬਣਾਉਂਦੇ, ਦੋਨੇ ਦੀਵਾਰਾਂ ਦਾ ਖਰਚਾ ਬਚ ਗਿਆ, ਇੱਕ ਆ ਗਈ ਹੈ ਨਾ?
ਹਾਂ, ਇੱਕ ਆ ਗਈ।
ਠੀਕ ਹੈ ਬਾਈ, ਨਾਲੇ ਦੋ ਭਰਾਵਾਂ ਨੇ ਬਣਾਉਣੀ ਸੀ, ਨਾਲੇ ਬਾਈ ਬਹੁਤ ਹੈਵੀ ਲੁੱਕ ਆਈ ਹੈ। ਤੇ ਖਰਚੇ ਦੀ ਬਾਈ ਆਪਾਂ ਹੁਣ ਐਂਡ ਤੇ ਆਪਣੇ ਭਰਾ ਹਰ ਰੋਜ਼ ਜਿਹੜੇ ਆਪਾਂ ਨੂੰ ਦੇਖਦੇ ਆ, ਆਪਾਂ ਨਵੇਂ ਤੋਂ ਨਵੇਂ ਡਿਜ਼ਾਈਨ ਤੋਂ ਉਹਨਾਂ ਸਾਹਮਣੇ ਲੈ ਕੇ ਆਉਂਦੇ ਆ। ਜਿਹੜੇ ਠੇਕੇਦਾਰ ਭਰਾ ਨੇ ਬਣਾਇਆ ਹੁੰਦਾ, ਆਪਾਂ ਉਹਦੀ ਵੀ ਗੱਲਬਾਤ ਕਰਦੇ ਆ। ਜਿਹੜੇ ਆਰਕੀਟੈਕਟ ਭਰਾ ਨੇ ਜਿਹੜਾ ਡਿਜ਼ਾਈਨ ਬਣਾਇਆ ਹੁੰਦਾ, ਆਪਾਂ ਉਹਨਾਂ ਦੀ ਵੀ ਗੱਲਬਾਤ ਕਰਦੇ ਆ। ਉੱਪਰ ਨੰਬਰ ਵੀ ਦਿੰਦੇ ਆ। ਜੇ ਤੁਹਾਨੂੰ ਆਹ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਬਾਈ ਹੋਰਾਂ ਨਾਲ ਕੰਟੈਕਟ ਕਰਿਓ। ਉੱਪਰ ਸਕਰੀਨ ਦੇ ਨੰਬਰ ਚੱਲਦਾ ਬਾਈ ਹੋਰਾਂ ਦਾ, ਗੱਲਬਾਤ ਕਰ ਸਕਦੇ ਹੋ ਤੇ ਤੁਹਾਨੂੰ ਇਦੋਂ ਵੀ ਸੋਹਣਾ ਡਿਜ਼ਾਈਨ ਕੱਢ ਕੇ ਦੇ ਦੇਣਗੇ ਬਾਈ ਹੋਰੀ। ਤੇ ਅਗਰ ਤੁਸੀਂ ਇਹਨੂੰ ਪਸੰਦ ਕਰਦੇ ਹੋ ਤਾਂ ਇਦਾਂ ਦਾ ਵੀ ਮਿਲ ਜੂਗਾ। ਠੀਕ ਹੈ ਜੀ। ਤੇ ਬਾਈ ਜੇ ਹੁਣ ਆਪਾਂ ਇੱਕ ਗੱਲਬਾਤ ਹੋਰ ਕਰੀਏ ਵੀ ਆਪਾਂ ਉੱਪਰ ਵਾਲਾ ਡਿਜ਼ਾਈਨ ਦਿਖਾਵਾਂਗੇ ਚੱਲ ਕੇ, ਤੇ ਉਹਦੇ ਵਾਸਤੇ ਗੱਲਬਾਤ ਕਰਾਂਗੇ, ਨਾਲੇ ਆਪਾਂ ਗੱਲਬਾਤ ਜਾਰੀ ਰੱਖਾਂਗੇ ਖਰਚੇ ਦੀ। ਤੇ ਬਾਈ ਹੋਰਾਂ ਤੋਂ ਜਾਣਾਂਗੇ। ਬਾਈ ਆਜੋ। ਤੇ ਖਰਚਾ ਬਾਈ ਜੇ ਕਿੰਨਾ ਆ ਗਿਆ ਹੁਣ ਤੱਕ? ਇੱਕ ਕੋਠੀ ਦਾ ਖਰਚਾ ਦੱਸ ਦਿਓ।
ਮੰਨ ਕੇ ਚਲੋ 23, 22.5, 23 ਲੱਖ ਰੁਪਈਆ।
ਠੀਕ ਹੈ ਬਾਈ। ਹੋਰ ਹੁਣ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਡਿਜ਼ਾਈਨ ਬਾਰੇ ਵੀ ਗੱਲ ਕਰਾਂਗੇ। ਤੇ ਬਾਈ ਆਪਾਂ ਖਰਚੇ ਦੀ ਗੱਲ ਵੀ ਕੀਤੀ ਹੈ, ਇੱਕ ਕੋਠੀ ਦੇ ਉੱਤੇ ਲਗਭਗ 23-2400 ਸਕੁਅਰ ਫੁੱਟ ਏਰੀਆ ਇਹ, ਇੱਕ ਕੋਠੀ ਦਾ 2400 ਬਣਦਾ। ਤੇ ਖਰਚਾ ਤੁਸੀਂ 22.5, 23 ਲੱਖ ਰੁਪਇਆ ਕਹਿੰਦੇ ਹੋ। ਤੁਸੀਂ ਆਪ ਕੋਲੇ ਖੜ ਕੇ ਕੰਮ ਕਰਵਾਇਆ, ਮਟੀਰੀਅਲ ਆਪ ਲਿਆ ਕੇ ਦਿੱਤਾ ਨਾ ਬਾਈ ਸਾਰਾ। ਤੇ ਬਾਈ ਜੇ ਇਹਦੇ ਚ ਆਪਾਂ ਕੁਝ ਹੋਰ ਖਾਸ ਕੁਝ ਆਪਾਂ ਵਰਤਿਆ ਹੋਵੇ ਜਿਹੜੇ ਕਿ ਆਪਣੇ ਭਰਾ ਦੇਖ ਕੇ ਵਰਤ ਸਕਣ?
ਇੱਕ ਨਾ ਜਦੋਂ ਇਹ ਪਲਾਸਟਰ ਹੋਈ ਆ ਕੋਠੀ, ਉਦੋਂ ਸਾਰਾ ਡਾਕਟਰ ਫਿਕਸਿਟ ਨਾਲ ਪਾ ਕੇ ਕਰੀ ਆ।
ਡਾਕਟਰ ਫਿਕਸਿਟ ਵਿੱਚ ਪਾਇਆ?
ਹਾਂ, ਵਿੱਚ ਪਾਇਆ ਹੋਇਆ।
ਸੀਮੈਂਟ ਦੇ?
ਸੀਮੈਂਟ ਦੇ, ਹਾਂ।
ਠੀਕ ਹੈ ਬਾਈ, ਇਹਦਾ ਕੀ ਕਾਰਨ ਸੀ?
ਇਹ ਬਾਈ ਹੋਰੀ ਕਹਿੰਦੇ ਵੀ ਇਹਦੀ ਸ਼ਾਈਨਿੰਗ ਵਧੀਆ ਆਊ ਪਲਾਸਟਰ ਦੀ।
ਠੀਕ ਹੈ। ਤੇ ਬਾਕੀ ਬਾਈ ਬਾਹਰੋਂ ਵੀ ਕਹਿਣ ਦਾ ਮਤਲਬ ਕੋਠੀ ਦੀ ਤੁਸੀਂ ਦੇਖ ਰਹੇ ਹੋ, ਜਿਹੜਾ ਐਲੀਵੇਸ਼ਨ ਹੈ ਕੋਠੀ ਦਾ, ਬਾਈ ਆਪਾਂ ਹੁਣ ਸਾਰੀ ਦੇਖਿਆ ਸੀ, ਮੈਂ ਤੁਹਾਨੂੰ ਵੀ ਕਿਹਾ ਸੀ, ਮੈਂ ਕਿਹਾ ਬਾਈ ਸਾਫ਼ ਬਹੁਤ ਲੱਗਦੀ ਹੈ ਨਾ, ਸਫਾਈ ਬਹੁਤ ਹੈ ਵੈਸੇ ਕੋਠੀ ਤੇ। ਤੇ ਇੱਥੇ ਬਾਈ ਡਿਜ਼ਾਈਨ ਦੀ ਗੱਲ ਕਰੀਏ ਹੁਣ ਆਪਾਂ, ਥੱਲੜਾ ਪੋਰਸ਼ਨ ਤੁਸੀਂ ਸਾਨੂੰ ਸਾਰਾ ਸਮਝਾਤਾ।
ਹਾਂਜੀ, ਹਾਂਜੀ, ਹਾਂਜੀ।
ਇੱਥੇ ਕੀ ਕੀ ਹੈ, ਕਿੰਨੇ ਰੂਮ ਰੱਖੇ ਆ?
ਸਰ ਇੱਕ ਬੈੱਡਰੂਮ ਆ ਗਿਆ, ਇੱਕ ਬਾਥਰੂਮ ਆ ਗਿਆ ਜੀ। ਤੇ ਹਾਂਜੀ, ਫਰੰਟ ਤੇ ਆਪਾਂ ਦੇਖੀਏ ਤੇ ਆਪਾਂ ਹਾਂ, ਵਾਸ਼ਰੂਮ ਅਲੱਗ ਤੋਂ ਆ ਸਰ, ਕਾਮਨ ਵਰਤਿਆ ਹੋਇਆ ਹੈਗਾ।
ਬਾਥਰੂਮ ਅਲੱਗ ਤੋਂ ਹੈ ਨਾ ਬਾਈ? ਠੀਕ ਹੈ।
ਤੇ ਇੱਕ ਸ਼ਿਟ ਆਊਟ ਟਾਈਪ ਆ ਗਿਆ, ਜਿੱਦਾਂ ਬਰਾਂਡਾ ਕਹਿ ਦਿੰਦੇ ਆਪਾਂ।
ਠੀਕ ਹੈ ਬਾਈ, ਠੀਕ।
ਹਾਂਜੀ ਹਾਂਜੀ।
ਤੇ ਬਾਈ ਇਹ ਜਿਹੜੀ ਲੁੱਕ ਹੈ, ਤੁਸੀਂ ਬਾਹਰੋਂ ਨਾ ਅਸੀਂ ਦੇਖ ਰਹੇ ਹਾਂ, ਜਿਹੜੀ ਪੋਰਚ ਦੀ ਲੁੱਕ ਹੈ, ਤੁਸੀਂ ਇਹ ਚੌਰਸ ਰੱਖੀ ਹੈ।
ਹਾਂਜੀ ਹਾਂਜੀ।
ਇਹਦਾ ਬਾਈ ਕੀ ਕਾਰਨ ਸੀ? ਜਿਵੇਂ ਇੱਥੇ ਗੋਲਾਈਆਂ ਨੇ, ਇਹਨੂੰ ਕਲਾਸਿਕ ਲੁੱਕ ਕਹਿ ਸਕਦੇ ਹਾਂ ਆਪਾਂ, ਕਿਹੜਾ ਡਿਜ਼ਾਈਨ ਕਹਿ ਸਕਦੇ?
ਇਹ ਸਰ ਵੈਸੇ ਹੈ ਤਾਂ ਕਲਾਸੀਕਲ ਹੀ ਲੁੱਕ ਆ ਜੀ।
ਠੀਕ ਹੈ।
ਜੇ ਇਹਨੂੰ ਆਪਾਂ ਸਾਰੀ ਨੂੰ ਚੌਰਸ ਜਿਹਾ ਲੈ ਕੇ ਚੱਲਦੇ, ਫਿਰ ਸੈਮੀ ਕਲਾਸੀਕਲ ਦੀ ਚ ਟੱਚ ਹੋ ਜਾਂਦੀ ਹੈ।
ਉਹ ਟੱਚ ਹੋ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਇਹਦੇ ਵਿੱਚ ਕਿਉਂਕਿ ਗੋਲਾਈਆਂ ਵਾਲੇ ਜ਼ਿਆਦਾਤਰ ਤਕਰੀਬਨ ਬਹੁਤ ਜ਼ਿਆਦਾ ਬਣ ਰਹੇ ਨੇਗੇ, ਵੀ ਆਪਾਂ ਥੋੜਾ ਜਿਹਾ ਵੱਖਰਾ ਲੈ ਕੇ ਚੱਲੀਏ।
ਬਿਲਕੁਲ ਬਾਈ।
ਹਾਂਜੀ ਹਾਂਜੀ, ਵੀ ਹੈ ਤਾਂ ਗੋਲਿਆਂ ਨਾਲ ਕਲਾਸੀਕਲ ਟੱਚ ਹੀ ਹੈਗਾ, ਵੀ ਥੋੜੀ ਲੁੱਕ ਵੱਖਰੀ ਮਿਲਦੀ ਹੈ ਚੌਰਸ
ਪੋਰਚ ਦੀ ਉਹ ਦਿੱਤੀ ਆਪਾਂ ਨੂੰ। ਤੇ ਇੱਕ ਬਾਈ ਤੁਸੀਂ ਦੱਸ ਰਹੇ ਸੀਗੇ ਵੀ ਬਾਹਰੋਂ ਆ ਜਿਹੜਾ, ਬਾਹਰੋਂ ਡਿਜ਼ਾਈਨਿੰਗ ਹੈ ਜਿਹੜੀ ਕੋਠੀ ਦੀ ਸਾਰੀ ਹੈ ਨਾ, ਤੁਸੀਂ ਇਹਦੇ ਚ ਕੁਝ ਐਕਸਟਰਾ ਕਹਿੰਦੇ ਸੀ ਵੀ ਆਪਾਂ ਜ਼ਿਆਦਾ ਵੀ ਨਹੀਂ ਉਹ ਕੀਤਾ, ਉਹਦੇ ਬਾਰੇ ਜ਼ਰੂਰ ਦੱਸੋ।
ਉਹ ਸਰ ਇਦਾਂ ਨਾ ਵੀ ਆਪਾਂ ਕੋਈ ਇਹਤੇ ਕੋਈ ਐਕਸਟਰਾ ਸਲੈਬ ਵਗੈਰਾ ਨਹੀਂ ਪਾਈ ਹੈਗੀ।
ਠੀਕ ਹੈ।
ਆਪਾਂ ਜਿੰਨਾ ਕਿ ਮੰਨ ਕੇ ਯੂਜੇਬਲ ਜਾਂ ਆਪਾਂ ਕੋਈ ਪ੍ਰੋਜੈਕਸ਼ਨ ਵਗੈਰਾ ਕੱਢੇ ਹੋਏ ਨੇ, ਓਨੇ ਕੁ ਕੱਢੇ ਹੋਏ ਨੇ, ਕੋਈ ਆਪਾਂ ਕੋਈ ਫਾਲਤੂ ਨਹੀਂ ਕੋਈ ਕੱਢਿਆ ਹੋਇਆ ਸਿਸਟਮ ਇਹਦੇ
ਠੀਕ ਹੈ। ਵੀ ਕਹਿਣ ਦਾ ਮਤਲਬ ਬਾਈ ਜਿੱਥੇ ਜਿੱਥੇ ਵੀ ਕਈ ਵਾਰੀ ਨਾ ਆਪਾਂ ਜ਼ਿਆਦਾ ਡਿਜ਼ਾਈਨਿੰਗ ਦਿਖਾਉਣ ਦੇ ਚੱਕਰ ਦੇ ਵਿੱਚ ਚੀਜ਼ ਦਾ ਉਹ ਹੁਲੀਆ ਜਿਹਾ ਵਿਗੜ ਜਾਂਦਾ ਹਨਾ।
ਹਾਂਜੀ, ਜਿੰਨੀ ਕੁ ਆਪਾਂ ਡਿਜ਼ਾਈਨ ਘੱਟ ਰੱਖਾਂਗੇ ਵੱਡੀ ਕੋਠੀ ਦੇ ਅਕੋਰਡਿੰਗ, ਆਪਾਂ ਨਾ ਥੋੜੀ ਸੋਬਰ ਜਿਹਾ ਡਿਜ਼ਾਈਨ ਲੱਗਦਾ ਗਾ ਜੀ।
ਸੋਬਰ ਜਿਹਾ ਡਿਜ਼ਾਈਨ ਲੱਗਦਾ। ਹਾਂਜੀ ਬਾਈ, ਨਾਲੇ ਸ਼ਾਹੀ ਜੀ ਚੀਜ਼ ਲੱਗਦੀ ਹੈ।
ਸ਼ਾਹੀ ਚੀਜ਼ ਲੱਗਦੀ ਹੈ ਜੀ।
ਤੇ ਬਹੁਤ ਸੋਹਣਾ
ਹੁਣ ਆਪਾਂ ਜਗ੍ਹਾ ਜਗ੍ਹਾ ਨੂੰ ਭਰੀ ਚੱਲੀਏ, ਵਧੀਆ ਨਹੀਂ ਲੱਗਦਾ।
ਉਹਦਾ ਵੀ ਫਾਇਦਾ ਨਹੀਂ ਬਾਈ, ਹਨਾ। ਤੇ ਦੋਸਤੋ, ਨਾਲ ਆਪਣੇ ਭਰਾ ਹੋਰੀ ਹੈਗੇ ਨੇ ਆਪਣੇ ਨੈਕਸਟ ਆਰਕੀਟੈਕਟ, ਦੁਬਾਰਾ ਤੋਂ ਤੁਹਾਨੂੰ ਦੱਸ ਦਿੰਦੇ ਬਾਈ ਹੋਰਾਂ ਦੀਆਂ ਤਿੰਨ ਬ੍ਰਾਂਚਾਂ। ਬਾਈ, ਦੁਬਾਰਾ ਦੱਸ ਦਿਓ ਕਿੱਥੇ ਕਿੱਥੇ ਹੈ।
ਆਪਣਾ ਆਫਿਸ ਮਾਨਸਾ ਗਾ ਜੀ, ਤਲਵੰਡੀ ਸਾਬੋ, ਬਠਿੰਡਾ ਜੀ, ਤਿੰਨ ਬ੍ਰਾਂਚਾਂ ਨੇ।
ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਉੱਪਰ ਨੰਬਰ ਦੇਵਾਂਗੇ ਬਾਈ ਹੋਰਾਂ ਦਾ, ਗੱਲਬਾਤ ਕਰ ਸਕਦੇ ਹੋ। ਤੁਸੀਂ ਵੀ ਡਿਜ਼ਾਈਨ, ਕੋਈ ਵੀ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਬਾਈ ਹੋਰਾਂ ਦੀ ਰਾਏ ਜ਼ਰੂਰ ਲਿਓ ਤੇ ਤੁਹਾਨੂੰ ਬਹੁਤ ਸੋਹਣਾ ਡਿਜ਼ਾਈਨ ਕੱਢ ਕੇ ਦੇਣਗੇ। ਤੇ ਉੱਪਰ ਨੰਬਰ ਆ ਜੀ ਸਕਰੀਨ ਤੇ, ਗੱਲਬਾਤ ਕਰ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਐਦਾਂ ਦੀਆਂ ਨਵੀਆਂ ਬਣਦੀਆਂ ਕੋਠੀਆਂ, ਆਪਣੇ ਆਰਕੀਟੈਕਟ ਭਰਾਵਾਂ ਦੇ ਕੀਤੇ ਹੋਏ ਡਿਜ਼ਾਈਨ ਤੇ ਕੀਤੇ ਹੋਏ ਠੇਕੇਦਾਰ ਭਰਾਵਾਂ ਦੇ ਕੰਮ ਆਪਾਂ ਤੁਹਾਨੂੰ ਹਰ ਰੋਜ਼ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ। ਵੀਡੀਓ ਨੂੰ ਸ਼ੇਅਰ ਕਰਨਾ ਜੀ, ਧੰਨਵਾਦ।